ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਦਿਨ ਹੈਗਾ ਅੱਜ ਵੀਰਵਾਰ ਦਾ ਤੇ ਤਰੀਕ ਹੈਗੀ ਸ਼ਾਇਦ ਅੱਜ ਪਤਾ ਚੌਵੀ, ਪਤਾ ਨਹੀਂ ਪੱਚੀ ਆ, ਪੱਚੀ ਅਪ੍ਰੈਲ ਆ ਜੀ। ਤੇ ਸ਼ਾਮ ਦਾ ਟਾਈਮ ਆ, ਹੁਣ ਪੌਣੇ ਇੱਕ ਪੰਜ ਹੋ ਗਏ ਨੇ ਤੇ ਮੈਂ ਹੁਣ ਵਲੌਗ ਸ਼ੁਰੂ ਕਰਨ ਲੱਗੀ ਆ। ਅੱਜ ਸਵੇਰ ਦਾ ਵਲੌਗ ਕੋਈ ਵੀ ਨਹੀਂ ਬਣਾਇਆਗਾ ਤੇ ਕੰਮ ਵੀ ਨਹੀਂ ਕੋਈ ਖਾਸ ਕੀਤਾ ਹੈਗਾ। ਜੇ ਕੋਈ ਕੰਮ ਕਰਦੇ ਤਾਂ ਵਲੌਗ ਬਣਾਉਂਦੇ ਹਨਾ। ਤੇ ਅੱਜ ਸਿਹਤ ਠੀਕ ਜੀ ਨਹੀਂ ਸੀਗੀ, ਠੀਕ ਹੈ ਹੀ ਨਹੀਂ ਸੀਗੀ ਬਿਲਕੁਲ ਵੀ। ਮੈਂ ਮਤਲਬ ਸਵੇਰੇ ਇਹਨਾਂ ਨੂੰ ਬ੍ਰੇਕਫਾਸਟ ਬਣਾ ਕੇ ਦਿੱਤਾ, ਜੁਝਾਰ ਨੂੰ ਸਕੂਲੇ ਭੇਜਿਆ ਤੇ ਬਸ ਉਸ ਤੋਂ ਬਾਅਦ ਫੇਰ ਪੈ ਗਈ। ਫਿਰ ਇਹਨਾਂ ਲਈ ਰੋਟੀ ਬਣਾਈ ਦੋਨਾਂ ਜਣਿਆਂ ਲਈ, ਵੱਡੇ ਬੇਟੇ ਤੇ ਹਸਬੈਂਡ ਲਈ। ਫੇਰ ਫੇਰ ਵੀ ਪੈ ਗਈ ਬਸ। ਫੇਰ ਦੁਪਹਿਰੇ ਫੇਰ ਇੱਕ ਕੁ ਵਜੇ ਉੱਠ ਕੇ ਫੇਰ ਲੰਚ ਤਿਆਰ ਕਰਤਾ ਬਸ। ਹੁਣ ਵੀ ਪਈ ਹੋਈ ਸੀਗੀ, ਹੁਣ ਉੱਠੀ ਆ ਮਾੜਾ ਜਿਹਾ, ਹੁਣ ਮੂੰਹ ਧੋਤਾ। ਇੱਕ ਨਾ ਮੇਰਾ ਇੱਧਰਲੀ ਸਾਈਡੋਂ ਤੁਹਾਨੂੰ ਲੱਗਦਾ ਵੀ ਹੋਣਾ ਥੋੜ੍ਹਾ ਜਿਹਾ ਮੂੰਹ ਹੋਇਆ ਹੋਇਆ, ਮੂੰਹ ਪੱਕਿਆ ਹੋਇਆ ਵਿੱਚੋਂ, ਤੇ ਇੱਥੇ ਆ ਬਾਹਰਲੇ ਪਾਸੇ ਵੀ ਪੱਕਿਆ ਹੋਇਆ ਤੇ ਇੱਧਰਲੇ ਪਾਸੇ ਵੀ ਹੋਇਆ ਹੋਇਆ। ਤੇ ਇੱਕ ਅੱਜ ਮੇਰੇ ਬਹੁਤ ਜ਼ਿਆਦਾ ਹੈਡਿੰਗ ਹੁੰਦੀ ਸੀਗੀ, ਸਿਰ ਦੁਖਦਾ ਸੀ ਅੱਜ ਮੇਰਾ। ਬਸ ਉਹੀ ਆ, ਦੋ ਦਿਨ ਕੰਮ ਕਰ ਲਿਆ ਭੱਜ ਨੱਠ ਕੇ, ਬਸ ਇੰਨੇ 'ਚ ਹੀ ਸਿਹਤ ਡਾਊਨ ਹੋ ਜਾਂਦੀ ਹੈ। ਪਤਾ ਨਹੀਂ ਕੀ ਹੋਇਆ, ਹੁਣ ਤਾਂ ਸਮਝ ਨਹੀਂ ਲੱਗਦੀ ਹੈਗੀ। ਤੇ ਹੁਣ ਮੈਂ ਫਿਲਹਾਲ ਤਾਂ ਰੱਖਿਆ ਦੁੱਧ ਪਹਿਲਾਂ ਬੱਚਿਆਂ ਲਈ, ਪੀਣਗੇ ਤੇ ਫਿਰ ਉਸ ਤੋਂ ਬਾਅਦ ਜੇ ਦੁੱਧ ਪੀਣਾ ਹੋ ਦੁੱਧ ਪੀਣਾ। ਮੇਰੇ ਤੋਂ ਦੁੱਧ ਨਹੀਂ ਪੀਤਾ ਜਾਂਦਾ ਹੈਗਾ ਹੁਣ, ਮੈਨੂੰ ਜਾਣੀ ਕਿ ਵੀ ਨਾ ਚਾਹੁੰਦੇ ਹੋਏ ਵੀ ਹੈ ਨਾ ਚਾਹ ਪੀਣੀ ਪੈਂਦੀ ਆ। ਫਿਰ ਕੀ ਕਰੇ, ਮੈਂ ਤਾਂ ਇਕੱਲਾ ਇੱਦਾਂ ਸਿੰਪਲ ਦੁੱਧ ਵੀ ਨਹੀਂ ਪੀਤਾ ਜਾਂਦਾ ਹੈਗਾ। ਵੈਸੇ ਹੁਣ ਮੈਂ ਦੋ ਤਿੰਨ ਮਹੀਨੇ ਬਾਅਦ ਰਾਤ ਨੂੰ ਦੁੱਧ ਪੀਣਾ ਸਟਾਰਟ ਕੀਤਾ, ਉਹ ਵੀ ਇੰਨਾ ਕੁ ਥੋੜ੍ਹਾ ਜਿਹਾ ਹੁਣ ਹੁਣ ਪੀਣਾ ਸ਼ੁਰੂ ਕੀਤਾ। ਤੇ ਆਪਦੇ ਆਪ ਨੂੰ ਲੱਗੀ ਜਾਂਦਾ ਆ ਵੀ ਜਿੱਦਾਂ ਹੁਣ ਫੇਸ ਤੁਹਾਨੂੰ ਵੀ ਲੱਗਦਾ ਹੁਣ ਵੀ ਪਹਿਲਾਂ ਨਾਲੋਂ ਪਤਾ ਨਹੀਂ ਕਿੰਨਾ ਕੁ ਗੋਰੀ ਚਿੱਟੀ ਹੋ ਗਈ, ਪਤਾ ਨਹੀਂ। ਹੁਣ ਇਹ ਮੈਨੂੰ ਕਹੀ ਜਾਂਦੇ ਤੇ ਗੋਰੀ ਨਹੀਂ ਹੋਈ ਹੈਗੀ, ਰੰਗ ਪੀਲਾ ਪੈ ਗਿਆ ਬਹੁਤ ਜ਼ਿਆਦਾ, ਬਲੱਡ ਵੀ ਕਾਫੀ ਘੱਟ ਗਿਆ ਹੋਰ, ਤੇ ਸਮਝ ਨਹੀਂ ਲੱਗਦੀ ਹੈਗੀ। ਬਾਕੀ ਪਤਾ ਨਹੀਂ ਜੇ ਬਿਮਾਰੀਆਂ ਦੀਆਂ ਗੱਲਾਂ ਕਰੀ ਜਾਂ ਬਿਮਾਰੀ ਬਿਮਾਰੀ ਬਿਮਾਰੀ, ਪਤਾ ਨਹੀਂ ਸਮਝ ਨਹੀਂ ਲੱਗਦੀ। ਅੱਜ ਕੋਈ ਕੋ ਖਾਸ ਕੰਮ ਨਹੀਂ ਕੀਤਾ ਹੈਗਾ, ਕਿਚਨ ਦੀ ਵੀ ਹਾਲਤ ਦੇਖ ਲਓ ਤੁਸੀਂ, ਪਤਾ ਨਹੀਂ ਸਮਝ ਨਹੀਂ ਲੱਗਦੀ ਮੈਨੂੰ ਤਾਂ। ਤੇ ਦੁਪਹਿਰੇ ਬਣਾਏ ਸੀਗੇ ਕੜੀ ਚੌਲ ਤੇ ਹੁਣ ਰੱਖਿਆ ਹੈ ਦੁੱਧ ਬੱਚਿਆਂ ਲਈ। ਦੁੱਧ ਨੂੰ ਉਬਾਲੀ ਵੀ ਆ ਗਈ, ਮੈਂ ਵਲੌਗ ਸ਼ੁਰੂ ਕਰਨ ਲੱਗ ਗਈ।
ਤੇ ਇਹ ਪਾਉਂਦੇ ਆ ਕਣਕ ਢੋਲ ਦੇ ਵਿੱਚ, ਕੂਲਰ ਲਾ ਕੇ ਉਡਾ ਕੇ ਕਣਕ ਪਾਉਣ ਲੱਗੇ ਹੋਏ ਨੇ, ਕਿਉਂਕਿ ਤੂੜੀ ਵੀ ਜਿਹੜੀ ਆਪਾਂ ਸਾਂਭ ਲਈ ਤੇ ਦਾਣੇ ਵਿਹੜੇ ਦੇ ਵਿੱਚ ਪਏ ਸੀ, ਇਹ ਵੀ ਫਿਰ ਰੋਜ਼ ਫੋਲਣੇ ਇਕੱਠੇ ਕਰਨੇ ਔਖੇ ਆ। ਪਹਿਲਾਂ ਸਵੇਰੇ ਲੱਗੇ ਸੀਗੇ, ਸਵੇਰੇ ਹਵਾ ਨਹੀਂ ਸੀ ਕਿਸੇ ਲੋਟ ਚੱਲਦੀ, ਉੜਨੀ ਸੀ ਨਹੀਂ ਸੀਗੀ ਕਣਕ, ਉੜਨੀ ਨਹੀਂ ਸੀਗੀ ਕਣਕ ਚੰਗੀ ਤਰ੍ਹਾਂ। ਤੇ ਫਿਰ ਹੁਣ ਲੱਗੇ ਨਾਲ ਮੈਂ ਵੀ ਇਹਨਾਂ ਨੂੰ ਸਵੇਰੇ ਰੋਕਤਾ, ਮੈਂ ਕਿਹਾ ਮੈਂ ਹੀ ਬਿਮਾਰ ਪਈ ਆ ਵੀ ਤੁਸੀਂ ਰਹਿਣ ਦਿਓ, ਵੀ ਸ਼ਾਮ ਨੂੰ ਪਰਛਾਵਾਂ ਮੁੰਡੇ ਤੇ ਲੱਗਿਓ। ਹੁਣ ਲੱਗੇ ਨੇ ਫਿਰ ਇਹ ਥੋੜ੍ਹੀ ਹੋਈ, ਇੰਨੀ ਜ਼ਿਆਦਾ ਕਣਕ ਰੱਖੀ ਨਹੀਂ ਗੀ ਬਾਹਲੀ, ਥੋੜ੍ਹੀ ਜਿਹੀ ਰੱਖੀ ਆ ਬਸ ਖਾਣ ਜੋਗੀ। ਅੱਜ ਤਾਂ ਪੂਰਾ ਦਿਨ ਪੈ ਪੈ ਕੇ ਨਿਕਲ ਗਿਆ ਮੇਰਾ ਬਸ। ਹਾਲੇ ਕੱਲ੍ਹ ਵੀ ਫਿਰੀ ਗਈ, ਕੱਲ੍ਹ ਤੂੜੀ ਬਣਦੀ ਸੀਗੀ, ਕਦੇ ਚਾਹ ਦੇ ਦੇ, ਕਦੇ ਪਾਣੀ ਦੇ ਦੇ, ਕਦੇ ਰੋਟੀ ਦੇ ਦੇ। ਅੱਜ ਤਾਂ ਬਸ ਪੂਰਾ ਦਿਨ ਪੈ ਕੇ ਨਿਕਲ ਗਿਆ। ਘਰ ਦੀ ਵੀ ਬੁਰੀ ਹਾਲਤ ਹੋਈ ਪਈ ਆ। ਕੁਛ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਨ੍ਹਾਂ ਦੇ ਖੇਤਾਂ 'ਚ ਘਰ ਨੇ ਸਾਰਿਆਂ ਨੂੰ ਪਤਾ ਹੀ ਹੋਣਾ, ਬਹੁਤ ਜ਼ਿਆਦਾ ਗਰਦਾ ਹੋ ਜਾਂਦਾ। ਕੰਪੈਨ ਕਿਸੇ ਹੋਰ ਦੇ ਚੱਲੂ, ਤੂੜੀ ਕਿਸੇ ਹੋਰ ਦੇ ਬਣੂ, ਘਰ ਕਿਸੇ ਹੋਰ ਦਾ ਗੰਦਾ ਹੋਈ ਜਾਊ। ਉਹੀ ਲੈਟਰ, ਉਹੀ ਸਾਰਾ ਕੁਛ ਧੁੱਪੇ ਰੱਖ ਤਾਂ ਚੱਲਣ ਲੱਗ ਗਿਆ। ਸਿੱਲ ਫੜੀ ਹੋਈ ਸੀ ਇਹਦੀ। ਇੱਕ ਨਾ ਮੇਰੇ ਪੈਰਾਂ ਤੇ ਬਿਲਕੁਲ ਵੀ ਵਜਨ ਨਹੀਂ ਆਉਂਦਾ ਹੈਗਾ, ਇੰਨੇ ਪੈਰ ਦੁਖਦੇ ਆ, ਆਪਦਾ ਹੀ ਵਜਨ ਨਹੀਂ ਚੱਕਦੇ ਹੈਗੇ, ਬਹੁਤ ਜ਼ਿਆਦਾ ਦਰਦ ਹੁੰਦਾ ਪੈਰਾਂ ਦੇ ਵਿੱਚ।
ਜਾਨੂੰ ਚਾਹ ਬਣਦੀ, ਆਪਾਂ ਬਾਹਰ ਗੇੜਾ ਕੱਢੇ ਹੁੰਦੇ। ਕੰਮ ਤਾਂ ਕੋਈ ਨਹੀਂ ਕਰਾਉਣਾ, ਵਲੌਗ ਤਾਂ ਬਣਾ ਲਈਏ। ਜੁਝਾਰ ਤਾਂ ਪੜਦਾ ਬੈਠਾ, ਇਹਦਾ ਤਾਂ ਕੱਲ੍ਹ ਨੂੰ ਟੈਸਟ ਆ,
ਪੇਪਰ ਹੀ ਸਾਹਮਣੇ।
ਪੇਪਰ ਹੀ ਸਮਝੋ ਕਹਿੰਦਾ, ਇਹਦਾ ਪੜਨ ਲੱਗਿਆ
ਪੇਪਰ ਤਾਂ ਬਹੁਤ ਚਲਾ ਗਿਆ ਗਿਆ ਪੱਚੀ ਮਾਰਚ ਉੱਤੇ ਸੀ।
ਆ। ਹੁਣ ਇਹਨਾਂ ਦਾ ਪਤਾ ਨਹੀਂ ਵੀਕਲੀ ਉਹ ਕਰਨ ਲੱਗ ਗਏ, ਇਹਨਾਂ ਦਾ ਟੈਸਟ ਲੈਣ ਲੱਗ ਗਏ।
ਸੀ ਬੀ ਐਸ ਈ ਦਾ। ਸੀ ਬੀ ਐਸ ਈ ਦਾ।
ਹੂੰ ਦੋ ਜਾਣੇ ਲੱਗੇ ਹੋਏ ਆ ਕਣਕ ਵਢਾਉਣ। ਉਹ ਦੇਖਦਾ ਮੇਰੀ ਵੀਡੀਓ ਬਣਾਊਗੀ ਮੰਮੀ। ਵੀਡੀਓ ਤਾਂ ਪਈ ਹੁਣ ਬਣੂਗੀ ਓਈ। ਤੂੰ ਐ ਕਰ, ਕੂਲਰ ਦੇ ਵਿੱਚ ਲੁੱਕ ਜਾ। ਕਣਕ ਤਾਂ ਇਸ ਵਾਰੀ ਸਾਫ਼ ਆ, ਕੋਈ ਮਿੱਟੀ ਮੁੱਟੀ ਹੈ ਨਹੀਂ ਕਣਕ ਦੇ ਵਿੱਚ, ਥੋੜਾ ਜਿਹਾ ਗੁੱਲੀ ਡੰਡਾ ਜਿਹਾ ਹੀ ਆ। ਅੱਖਾਂ ਨਾ ਕੱਢ, ਅੱਖਾਂ ਨਾ ਕੱਢ, ਨਾ ਬੁੱਗੇ ਨਾ, ਨਾ ਮਿੱਠਿਆ ਨਾ। ਮੈਂ ਤਾਂ ਪਹਿਲਾਂ ਹੀ ਬਿਮਾਰ ਰਹਿਣਾ, ਗਰੀਬ ਬੰਦਾ, ਮੈਂ ਡਰਦਾ। ਮੈਂ ਤਾਂ ਅੱਖਾਂ ਜਿਹੀਆਂ ਕੱਢ ਕੇ ਡਰਾ ਦਿੰਦੇ ਨੇ। ਕੀ ਬਣੂ ਮੇਰਾ? ਮਜ਼ਾਕ ਕਰਦੇ ਆ। ਜੋ ਮਾਰਦੀਆਂ ਹੁਣ। ਰੱਬ ਸੁੱਖ ਰੱਖੇ ਜਿਨ੍ਹਾਂ ਨੇ ਖਾਣੀ ਆ ਤੇ ਜਿਹੜੇ ਪਾ ਰਹੇ ਨੇ ਢੋਲ ਦੇ ਵਿੱਚ, ਰੱਬ ਤੰਦਰੁਸਤੀ ਬਖਸ਼ੇ। ਨੀਂਦ ਆਉਂਦੀ ਆ? ਵੀਡੀਓ ਬਣਾਉਣੀ ਆ ਮੈਂ, ਮੈਂ ਇੱਕਣੇ ਪਾ ਦੇਣੀ ਆ, ਇੱਕਣੇ ਜਾਊ YouTube ਤੇ। ਜਾ ਅਸੀਂ ਆਪਦੀ ਬਣਾ ਲੈਂਦੇ ਹੈਗਾ ਮੇਰਾ ਸੁੱਖ ਨਾਲ ਘਰ ਵਾਲਾ। ਲੈ ਕਿ ਤੁਸੀਂ ਕਾਹਤੇ ਪਟਕੀ ਲਾਤੀ? ਗਰਮੀ ਆਉਂਦੀ ਆ ਕਿ ਵੀਡੀਓ ਬਣਦੀ ਦੇਖ ਕੇ?
ਗਰਮੀ। ਰੋਟੀ ਵਧੀਆ ਬਣੇ ਤਾਂ।
ਹਾਂ, ਇਹ ਨਵਾਂ ਵੀ ਆ ਆਪਣਾ ਕਣਕ ਦਾ।
ਝਾੜ ਤਾਂ ਵਧੀਆ ਰਿਹਾ।
ਅਸੀਂ ਤਾਂ ਇੰਨੀ ਕੁ ਕਣਕ ਰੱਖੀ ਆ। ਕਿੰਨੀ ਕੁ ਪਾਤੀ? ਦੋ ਕੁ ਕੁਇੰਟਲ ਪਾਤੀ ਵਿੱਚ ਨਾ,
ਪਤਾ ਨਹੀਂ।
ਪਤਾ ਨਹੀਂ ਕਈ ਥੈਲੇ ਪਾਏ ਆ ਵਿੱਚ ਇਹ ਉਡਾ ਕੇ ਪਹਿਲਾਂ। ਦੋ ਕੁ ਪੈ ਗਈ ਹੋਊ, ਉਹੀ ਪੰਜ ਸੱਤ ਕੁ ਕੁਇੰਟਲ ਰੱਖੀ ਆ ਬਸ, ਬਾਹਲੀ ਨਹੀਂ ਰੱਖੀਗੀ।
ਸਰਦਾਰ ਜੀ ਚਾय ਬਣਾ।
ਚਾय ਬਣ ਰਹਾ ਹੈ।
ਇਹ ਮੰਡੀਆਂ ਵਾਲੀ ਫੀਲਿੰਗ ਚੱਕੀ ਜਾਂਦੇ ਆ, ਇਹ ਬਥੇਰਾ ਮੰਡੀਆਂ 'ਚ ਬੈਠੇ ਆ। ਫਾਇਦਾ ਹੁੰਦਾ ਤੇ ਕੋਈ ਮੰਡੀ 'ਚ ਬੈਠਣ ਦਾ?
ਫਾਇਦਾ ਕੀ ਹੋਣਾ?
ਇਹਦੇ ਨਾਲ ਤਾਂ ਸਾਧ ਕੋਲੇ ਜਾ ਕੇ ਬਹਿ ਜਾ ਕਰਦਾ, ਉੱਥੇ ਫਾਇਦਾ ਤਾਂ ਹੋ ਜਾਂਦਾ। ਮੰਡੀ 'ਚ ਫਾਇਦਾ ਤਾਂ ਤੇਰੀ ਭਾਬੀ ਉਹ ਲੈ ਗਈ, ਤੈਨੂੰ ਤਾਂ ਕੱਖ ਨਹੀਂ ਮਿਲਿਆ।
ਕਿਆ?
ਕਿਉਂ ਚੁੱਪ ਕਾਹਦੇ? ਅਸੀਂ ਤਾਂ ਸੱਚ ਬੋਲਣਾ, ਸੱਚ ਕੇ ਇਲਾਵਾ ਅਸੀਂ ਕੁਛ ਨਹੀਂ ਬੋਲਣਾ।
ਮੈਂ ਸੱਚ ਬੋਲੂੰਗਾ, ਸੱਚ ਕੇ ਬਗੈਰ।
ਮੰਡੀਆਂ 'ਚ ਇਹਨੇ ਰੁਲੀ ਜਾਣਾ, ਪੈਸਾ ਉਹਨੇ ਫੜ ਲੈਣਾ।
ਉਹ ਭਾਈ ਕਾਕਾ ਹੋਈ।
ਚੱਲ ਕੋਈ ਗੱਲ ਨੀ, ਸਾਡੇ ਕੋਲ ਹੁਣ ਵੀ ਖਾਣ ਜੋਗਾ ਬਥੇਰਾ ਕੁਛ ਆ, ਮੁੱਕਦਾ ਨਹੀਂ। ਮੈਂ ਤਾਂ ਇਹ ਕਹਿਣੀ ਹੁੰਦੀ ਹਾਂ, ਜਿਹੜਾ ਇਹ ਕਿਸੇ ਦੇ ਨਿਆਣੇ ਪਾਲ ਸਕਦਾ, ਇਹ ਆਪਦੇ ਵੀ ਪਾਲ ਲੂ।
ਮੈਂ ਕਬੂਤਰਾਂ ਦੇ ਕੋਲ।
ਇਹਦਾ ਕਬੂਤਰ ਹੈ, ਕੱਲ੍ਹ ਸਾਡਾ ਇੱਕ ਕਬੂਤਰ ਮਰ ਗਿਆ, ਮੈਨੂੰ ਉਹਦਾ ਅਫਸੋਸ ਹੋ ਗਿਆ ਵਿਚਾਰੇ ਦਾ, ਘਾਟਾ ਪੈ ਗਿਆ, ਸਾਡਾ ਕਬੂਤਰ ਮਰ ਗਿਆ, ਪੱਖੇ 'ਚ ਆ ਗਿਆ। ਲਓ ਜੀ, ਪੰਗੇ ਲੈ ਕੇ ਆ ਗਏ ਆਪਾਂ। ਹੋਰ ਕੀ ਕਰ ਸਕਦੇ ਹੁਣ, ਪੰਗੇ ਹੀ ਲੈ ਸਕਦੇ ਹਾਂ, ਜਾਂ ਕੰਮ ਤਾਂ ਕੋਈ ਹੁੰਦਾ ਨਹੀਂ ਕਿ ਬਿਮਾਰ ਬੰਦੇ ਤੋਂ। ਚਾਹ ਰੱਖ ਕੇ ਗਏ ਸੀ ਮੈਂ, ਗੈਸ ਘੱਟ ਕਰ ਗਈ ਸੀ। ਕਹਿੰਦੇ ਚਾਹ ਦਾ ਘੁੱਟ ਪਿਲਾ ਦੇ, ਬਹਾਨੇ ਨਾਲ ਮੈਂ ਵੀ ਪੀ ਲੂੰਗੀ ਜੇ ਉਹ ਪੀਣਗੇ। ਉਹ ਸੱਚੀ ਉਹਨਾਂ ਨੇ ਵੀ ਚਾਹ ਘਟਾਤੀ, ਨਹੀਂ ਦਿਨ ਦੇ ਵਿੱਚ ਕਿੰਨੀ ਵਾਰ ਚਾਹ ਪੀ ਲੈਂਦੇ ਸੀਗੇ। ਦਸ ਵਜੇ ਵਾਲੀ ਬੰਦ ਹੋ ਗਈ ਸਾਡੀ ਚਾਹ, ਤੇ ਸਵੇਰੇ ਰੋਟੀ ਤੋਂ ਬਾਅਦ ਵਾਲੀ ਬੰਦ ਹੋ ਗਈ, ਬੱਚਿਆਂ ਦੇ ਗਿਆ ਤੋਂ ਜਿਹੜੀ ਅੱਠ ਕੁ ਵਜੇ ਪੀਂਦੇ ਹੁੰਦੇ ਸੀਗੇ, ਤੇ ਦਸ ਵਜੇ ਵਾਲੀ ਬੰਦ ਆ। ਫੇਰ ਕਈ ਵਾਰੀ ਅਸੀਂ ਵੀ ਹਾਲੇ ਜਿਵੇਂ ਢਾਈ ਤਿੰਨ ਵਜੇ ਰੋਟੀ ਖਾਣੀ, ਅਸੀਂ ਇੱਕ ਕੁ ਵਜੇ ਵੀ ਚਾਹ ਪੀ ਲੈਂਦੇ। ਵੈਸੇ ਚਾਹ ਦੇ ਹੀ ਕਾਰੇ ਨੇ ਇਹ ਸਾਰੇ, ਜਿਹੜਾ ਮੈਂ ਇੰਨੀ ਬਿਮਾਰ ਹੋਈ ਆ, ਚਾਹ ਨਹੀਂ ਕਾਰੇ ਕਰੇ ਹੋਏ, ਚਾਹ ਜ਼ਿਆਦਾ ਪੀਂਦੇ ਸੀ। ਹੁਣ ਇੱਕੋ ਦਮ ਛੱਡਤੀ, ਹੁਣ ਸਾਰਾ ਕੁਛ ਹੀ ਛੁੱਟਦਾ ਜਾਂਦਾ। ਗਰਮੀ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਗਰਮੀ ਅੱਜ ਸਵੇਰ ਦੀ ਮੈਨੂੰ ਗਰਮੀ ਓ ਲੱਗੀ ਜਾਂਦੀ ਆ, ਮੇਰੇ ਪੈਰਾਂ ਵਿੱਚੋਂ ਅੱਗ ਨਿਕਲਦੀ, ਅੱਗ ਨਿਰੀ। ਠੰਡਾ ਤੇਲ ਝੱਸ ਕੇ ਗਏ ਸੀ, ਹੁਣ ਇਹ ਝੱਸ ਕੇ ਗਏ ਸੀ, ਕਹਿੰਦੇ ਆਪ ਤਾਂ ਇਹੋ ਜਿਹਾ ਕੁਛ ਕੁਛ ਨਹੀਂ ਕਰਨਾ ਹੈਗਾ, ਜਿਹੜਾ ਉਹ ਨਵਰਤਨ ਤੇਲ ਹੁੰਦਾ ਉਹ ਝੱਸ ਕੇ ਗਏ ਸੀ। ਮੈਂ ਹੁਣ ਠੰਡਾ ਠੰਡਾ ਪਾਣੀ ਪਾ ਕੇ ਆਈ, ਵਧੀਆ ਲੱਗਿਆ ਪੈਰਾਂ ਨੂੰ। ਜੀ ਕਰਦਾ ਵੀ ਠੰਡੇ ਪਾਣੀ ਦੇ ਵਿੱਚ ਪੈਰ ਰੱਖਾਂ ਬਰਫ਼ ਪਾ ਕੇ। ਲਓ ਬਈ, ਤੁਸੀਂ ਵੀ ਪੀ ਲਓ ਚਾਹ, ਦੁੱਧ, ਪਾਣੀ, ਤੁਹਾਡੇ ਸਾਰਿਆਂ ਲਈ, ਜਿਹਨੇ ਜੋ ਪੀਣਾ ਪੀਵੋ। ਆ ਜਾਓ ਬਈ ਓਏ ਜੁਝਾਰੇ, ਆ ਜਾਓ ਬੇਟਾ।
ਤਰਾਨਵੇਂ ਮਾਡਲ, ਉੱਨੀ ਸੌ ਸਤਾਸੀ, ਉੱਨੀ ਸੌ ਤਰਾਸੀ ਮਾਡਲ ਵੀਰੇ, ਤੇ ਆਹ ਹੈਗਾ ਉੱਨੀ ਸੌ ਬਾਨਵੇਂ ਮਾਡਲ।
ਪਾਣੀ ਆ।
ਜਾਂ ਤੂੰ ਅੰਦਰੋਂ ਆਪ ਨੂੰ ਗਲਾਸ ਹੋਰ ਲੈ ਕੇ ਆ।
ਹਾਂ, ਤੇ ਬਾਅਦ ਨੂੰ ਪਹਿਲਾਂ ਨਿਬੜ ਜਾਣਾ।
ਸਾਰੇ।
ਸਮਾਨ ਲੱਗਿਆ, ਨੂੰ ਲੱਗਿਆ, ਨਵਾਂ ਲੱਗਿਆ ਸਮਾਨ ਵੀਰੇ। ਬੈਟਰੀ ਤੋਂ ਲੈ ਕੇ ਸਾਰਾ ਫਰਨੀਚਰ ਨਿਕਲ ਐਲਵੇਟਰ ਤੋਂ ਲੈ ਕੇ ਸਾਰਾ ਕੁਝ ਨਵਾਂ ਲੱਗਿਆ ਵੀਰੇ।
ਡੈਡੀ, ਤੂੰ ਤਾਂ ਕਹਿੰਦਾ ਸੀ ਦੋ ਦਿਨ ਦਾ ਹੀ ਕੰਮ ਆ।
ਤੇ ਸੀਟ ਵੀਰੇ ਹੋਲੈਂਡ ਦੇ ਲੱਗੇ ਤੇ ਤੇ ਪਿੱਛੋਂ ਲੈ ਕੇ ਸਾਰਾ ਨਵਾਂ ਲੱਗਿਆਗਾ ਜੋ ਵੀ ਹੁੰਦਾਗਾ।
ਦੋ ਦਿਨ ਦਾ ਗਿਆ ਫਿਰ ਕਿੰਨੀਆਂ ਮਸ਼ੀਨਾਂ ਨੇ?
ਤੇ ਮੀਟਰ ਦਾ ਵੀ ਓਰੀਜਨਲ ਜੰਗਲੀ ਵਾਲਾ ਸਟੀਰਿੰਗ ਦਾ
ਇੱਕ ਬੰਦੇ ਕੋ ਦੋ, ਦੋ, ਤਿੰਨ ਤਿੰਨ।
ਭਾਈ, ਕਾਪੀਰਾਈਟ ਤਾਂ ਨਹੀਂ ਆ ਰਹੀ?
ਹੈਗਾ ਆਹ। ਉੱਨੀ ਸੌ ਤਰਾਨਵੇਂ ਮਾਡਲ ਦਾ ਦੋ ਲੱਖ।
ਬੰਦ ਕਰ ਦੇ।
ਹੈ ਪਰ ਬੰਦ ਕਰ ਲਓ, ਬਹੁਤ ਵੀਡੀਓ ਐਡੀਟਿੰਗ ਕਰਨੀ।
ਜੇ ਚਾਹ ਪਾ
ਯਾਰ ਕੇਲਾ ਲਿਆ ਕੇ ਦੇ।
ਚਾਹ ਨਾ ਕੇਲਾ ਕਿਵੇਂ ਖਾਣਾ?
ਦੁੱਧ ਪੀਂਦਾ ਨਿਆਣੇ, ਚਾਹ ਕਿੱਥੇ ਪੀਂਦੇ ਆ? ਚਾਹ ਵਾਲੇ ਤਾਂ ਆਪਾਂ ਹੀ ਆ। ਆ ਮੱਖੀ ਨਾ ਡਿੱਗ ਜੇ।
ਕੇਲਾ
ਉਹਨੂੰ ਦੇ ਦੇ, ਉਹਨੇ ਖਾਣਾ।
ਮੈਂ ਮੰਗਿਆ।
ਮੰਜੀ ਨੂੰ ਪਾਉਣਾ।
ਆਪੇ ਝੁਲਸਣ ਲੱਗ ਗਈ।
ਆਪ ਖਾਣਾ ਲੈ, ਖਾਣਾ ਅੰਦਰੋਂ ਹੋਰ ਚੱਕ ਲਿਆ।
ਬਸ ਬਸ, ਮੁੱਕ ਜਾਣਗੇ।
ਕਿਉਂ? ਲੈ, ਜੇ ਆਦੀ ਵਾਰੀ ਨੂੰ ਮੁੱਕ ਜਾਣਗੇ, ਆਪਦੀ ਵਾਰੀ ਨੂੰ
ਇਹ ਵੱਧ ਖਾਂਦਾ।
ਵੱਧ ਖਾਂਦਾ, ਖਾ ਲੈਣ ਦੋ। ਉਹਨੇ ਸਕੂਲੋਂ ਆ ਕੇ ਖਾਧਾ ਹੀ ਨਹੀਂ। ਤੇਰੇ ਦੁੱਧ ਚ ਗਿਰੂ ਮੁੰਡਿਆ ਮੱਖੀ ਆ ਉੱਤੇ ਕੌਲੀ ਦੇ ਲੈ।
ਸਵਾਗਤ ਆ ਬਾਈ ਜੀ ਤੁਹਾਡਾ ਆਪਣੇ YouTube ਚੈਨਲ
ਫੜ ਕਾਕਾ।
ਸਾਡੇ ਤਾਂ ਮੱਖੀਆਂ ਬਾਹਲੀਆਂ ਨੇ।
ਸ਼ੌਂਕੀ ਫਾਰਮਰ ਤੇ। ਅੱਜ ਬੜੇ ਟਾਈਮ ਬਾਅਦ ਇੱਕ ਵੀਡੀਓ ਲੈ ਕੇ ਆਇਆ ਵੀਰੇ ਫੋਰਡ ਛੱਤੀ ਸੌ ਦੀ।
ਕਮੈਂਟ ਕਰਕੇ ਦੱਸਿਓ ਜੀ ਜਿਹਦੀਆਂ ਮੱਖੀਆਂ ਘੱਟ ਨੇ। ਕਾਕਾ।
ਪਤਾ ਨਹੀਂ ਆ ਜਾਲੀ ਖੁੱਲੀ ਜਾਂਦੀ ਆ ਵਾਰ-ਵਾਰ, ਇਹ ਗਿਰ ਜਾਣੀ ਆ, ਇਹਨੇ ਬਚਣਾ ਹੈ ਨਹੀਂ।
ਡੈਡੀ, ਡੈਡੀ, ਫੋਨ ਲੈ ਲਈ ਫੋਨ।
ਕਿਹੜਾ ਮੱਖੀ?
ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਤੇ ਬਾਕੀ ਮੇਰੇ ਚੈਨਲ ਤੋਂ ਹਰ ਰੋਜ਼ ਇੱਕ।
ਖੱਟਾ ਤਾਂ ਨਹੀਂ ਲੱਗੂਗਾ ਕੋਈ? ਖਰਚਾ।
ਕਿੰਨਾ ਕੁ ਹੋ ਗਿਆ ਢੋਲ?
ਹੋ ਗਿਆ ਅੱਧਾ।
ਤਾਂ ਅੱਧਾ ਹੋ ਗਿਆ, ਵਾਧੂ ਆ, ਮੁੱਕਦੀ ਨਹੀਂ।
ਪਤੂਆ ਘੰਟੇ ਮੁੱਕਦੀ।
ਬਾਕੀ ਆ ਪਈ ਆ।
ਹਾਲੇ ਤਾਂ ਪਈ ਆ ਦੋ ਮਹੀਨੇ ਦੀ, ਤਿੰਨ ਦੀ ਪੁਰਾਣੀ ਕਣਕ ਪਈ ਆ ਹਾਲੇ।
ਤਾਂ ਸਹੀ ਗੱਲ ਆ।
ਮੈਂ ਤਾਂ ਚੌਲਾਂ ਨਾਲ ਵੀ ਮੇਰੇ ਨਾਲ ਤਾਂ ਭਾਈ ਗ੍ਰਾਈਂਡਰ ਰੱਖਦੀ ਨੀ ਮੇਰੀ ਸੱਸ।
ਹੱਥ ਚਲਾਣੀਆਂ ਮੁੰਡੇ। ਤੁਸੀਂ ਭਾਈ ਹੱਥ ਚਲਾਣੀਆਂ ਮੋਗੇ ਤੇ।
ਕੀ ਆ ਮੱਖੀ ਨੇ ਧੱਕ ਕੀਤਾ ਪਿਆ।
ਉੱਧਰ ਦੇਖ, ਡਾਂਸ ਹੁੰਦਾ।
ਪੂਰੀ ਓਏ ਆ ਜਾ। ਮੇਰੀ ਜੱਟੀ ਬੱਤਾ ਉਹ ਤਾਂ ਕਰੇ ਰਹਿ ਕਰੀ। ਪਤਾ ਨਹੀਂ ਕਿਤੇ ਦੀ ਜਾਹੀ ਦੀ ਹੈ।
ਲਾ ਲੈ ਤੇ ਕੀ ਆ?
ਹੂੰ।
ਲਾ ਲੈ ਇਹਨੂੰ।
ਗਾਉਣੀ ਕਿੱਥੇ ਆ ਜੇ ਭਾਵੇਂ ਪਤਾ ਨਹੀਂ।
ਹੁਣ ਲਾਉਣੀ ਨੀ?
ਖੜ ਜਾ ਤੂੰ।
ਕੂਲਰ ਪਰੇ ਕਰ, ਇੱਥੇ ਲਾ ਲਓ।
ਯਾਰ।
ਮੱਖੀਆਂ।